ਰਦਾਤ ਇਹ ਹੋਈ ਹੈ ਜੀ ਰਾਤੀ ਕਿਤੇ ਮੁੱਲ ਪੀ ਚੰਗੇ ਭਲੇ ਸੁੱਤੇ ਨੇ ਇਹ ਨਸ਼ੇ ਦਾ ਆਦੀ ਸੀਗਾ ਇਹਨੂੰ ਬਥੇਰਾ ਹੀ ਸੈਂਟਰਾਂ ਦੇ ਵਿੱਚ ਵੀ ਦਾਖਲ ਕਰਾਇਆ ਵਾ ਪਰ ਕੋਈ ਨਸ਼ੇ ਦਾ ਕੰਟਰੋਲ ਨਹੀਂ ਹੋਇਆ ਪਰ ਸਾਨੂੰ ਇਹ ਕਹੀ ਜਾਂਦਾ ਸੀਗਾ ਕਿ ਨਸ਼ਾ ਤਕਰੀਬਨ ਜਿਹੜਾ ਵਾ ਉਹ ਮੈਂ ਛੱਡ ਦਿੱਤਾ ਵਾ ਮੈਂ ਨਹੀਂ ਖਾਂਦਾ ਪਰ ਰਾਤੀ ਕੰਨ ਕਿਤੇ ਕੋਈ ਪਰਾਨੀ ਇਹਨਾਂ ਦੇ ਘਰ ਦੇ ਵਿੱਚ ਕੀ ਝੜਪ ਹੋਈ ਏ ਮੇਰੀ ਸਗੀ ਭੈਣ ਆ ਜਿਹੜੀ ਇਹਦੀ ਮਾਤਾ ਸੀਗੀ ਉਹਦੇ ਤਕਰੀਬਨ ਸਿਰ ਦੇ ਵਿੱਚ ਦਾਤਰ ਮਾਰਿਆ 12:30 ਵਜੇ ਉਹਦੇ ਕਹਿਣ ਮੁਤਾਬਕ 12:30 ਵਜੇ ਉਹਦੇ ਦਾਤਰ ਮਾਰਿਆ ਉਹਨੂੰ ਥਾ ਮਾਰਦਾ ਵਾ ਅਗੋਂ ਇਹਦੀ ਪਰਜਾਈ ਤੇ ਸਾਡੀ ਧੀ ਨੌ ਰਾਣੀ ਇਹ ਮਨਤ ਗ੍ਰਭਣ ਕਮਰੇ ਚ ਆਪਣੇ ਬੱਚੇ ਨਾਲ ਸੁੱਤੀ ਸੀਗੀ ਉਹਨੇ ਜਦੋਂ ਦਰਵਾਜ਼ਾ ਖੋਲਿਆ ਤੇ ਇਹਨੇ ਉਹਦੇ ਤੇ ਵੀ ਵਾਰਦਾਤ ਦੇ ਦਿੱਤੀ ਜਦੋਂ ਵਾਰਦਾਤ ਉਹਨੂੰ ਦੇ ਦਿੱਤੀ ਬੱਚਾ ਕਿਦੇ ਰੋਇਆ ਬੱਚੇ ਦੇ ਉੱਤੇ ਵੀ ਵਾਰਦਾਤ ਦੇਤੀ ਸਾਰਿਆਂ ਦੀਆਂ ਰਗਾਂ ਵੱਡੀਆਂ ਜੀ ਤੇ ਮਾਂ ਆਪਣੀ ਤੇ ਸਿਰ ਦੇ ਉੱਤੇ ਸਾਟਿਆ ਜੀ ਬਾਕੀ ਨਸ਼ਾ ਜਿਹੜਾ ਵਾ ਇਹ ਤਕਰੀਬਨ ਪੈਦਾ ਕਰ ਲੈਂਦੇ ਸੀ ਜਿੰਨੇ ਵੀ ਅਮਲੀ ਹੈਗੇ ਆ ਬਥੇਰੀਆਂ ਸਰਕਾਰਾਂ ਆ ਰਹੀਆਂ ਜਾ ਰਹੀਆਂ ਨੇ ਪਾਰ ਨਸ਼ੇ ਦੇ ਉੱਤੇ ਕੋਈ ਨੱਥ ਨਹੀਂ ਗਈ ਪਾਈ ਅਜੇ ਤੱਕ ਨਾ ਹੀ ਕਦੀ ਕਿਸੇ ਦਾ ਕੋਈ ਮਨਪੀਤ ਨਾ ਹੁਣ ਸੁਹਾਗਾਂ ਦੇ ਸੁਹਾਗ ਉੱਜੜ ਗਏ ਨੇ ਧੀਆ ਰੰਡੀਆਂ ਹੋ ਗਈਆਂ ਨੇ ਮਤਲਬ ਇਹ ਕਰਕੇ ਤਕਰੀਬਨ ਜਾਂ ਤੇ ਕੋਈ ਸਰਕਾਰ ਸੁਪੋਚਾ ਮਤਲਬ ਵਧੀਆ ਹੱਥ ਪਾਵੇ ਤੇ ਫੇਰ ਇਹ ਮਤਲਬ ਕੰਟਰੋਲ ਹੋ ਸਕਦਾ ਵਾ ਬਾਕੀ ਸਰਕਾਰਾਂ ਆਉਂਦੀਆਂ ਜਾਂਦੀਆਂ ਲਾਰੇ ਲਾਉਂਦੀਆਂ ਕੋਈ ਨਹੀਂ ਜੇ ਤਕਰੀਬਨ ਮਲ ਕੰਟਰੋਲ ਹੈਗਾ ਜੀ ਸ਼ਰੇਆਮ ਨਸ਼ਾ ਮਿਲਦਾ ਜੀ ਲਗਾਤਾਰ ਵਧ ਰਿਆ ਬੰਨਾ ਵਿੱਚ ਨਸ਼ੇ ਦੇ ਕੰਟਰੋਲ ਹੋਣਾ ਚਾਹੀਦਾ ਨਸ਼ੇ ਦੇ ਕੰਟਰੋਲ ਕੋਈ ਨਹੀਂਗਾ ਸਰਕਾਰਾਂ ਬਦਲਦੀਆਂ ਨੇ ਆਉਂਦੀਆਂ ਜਾਂਦੀਆਂ ਪਰ ਨਸ਼ੇ ਦੇ ਕੋਈ ਕੰਟਰੋਲ ਨਹੀਂ ਹੋਇਆ ਘਰਾਂ ਦੇ ਘਰ ਜਿਹੜੇ ਚਰਾਗ ਬਜਦੇ ਜਾਂਦੇ ਆ ਕਾ ਵੀ ਹਸਦੇ ਵਾਸਤੇ ਘਰ ਨੂੰ ਪਰਿਵਾਰ ਨੂੰ ਜਿਹੜਾ ਮੁੱਜਾਂ ਕਰਕੇ ਛੱਡ ਦਿੱਤਾ ਆ ਇਹਨੇ ਮੰਗ ਕੀ ਤੁਹਾਡੀ ਨਸ਼ੇ ਦੇ ਕੰਟਰੋਲ ਹੋਣਾ ਜੇ ਨਸ਼ੇ ਦੇ ਕੰਟਰੋਲ ਹੋਏ ਤੇ ਅੱਪੀ ਸਭ ਕੁਝ ਠੀਕ ਹੋ ਜਾਏ ਇਹਨੂੰ ਫਾਂਸੀ ਦੀ ਸਜ਼ਾ ਇਹਨੂੰ ਘੱਟੋ ਘੱਟ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ ਜੀ ਅੱਜ ਦੀ ਥਾਣਾ ਚੰਡੇਰਚੇ ਪਿੰਡ ਕੰਦੋਵਾਲੀ ਪਿੰਡ ਦਾ ਜੀ ਇੱਥੇ ਕਰੀਬ ਰਾਤ 1.5 ਵਜੇ ਦੇ ਕਰੀਬ ਵਾਰਦਾਤ ਹੋਈ ਹੈ ਇਹਦੇ ਵਿੱਚ ਅਕਿਊਜ਼ ਜਿਹੜਾ ਅਮਰਤਪਾਲ ਆ ਉਹਨੇ ਆਪਣੀ ਪਰਜਾਈ ਔਰ ਆਪਣੀ ਮਦਰ ਮਾਂ ਔਰ ਬੱਚਾ ਕਰੀਬ 8 9 ਸਾਲ ਦਾ ਉਹਦਾ ਮਟਰ ਕੀਤਾ ਜੀ ਦੱਸਿਆ ਉਹਨੇ ਕਿਉਂ ਕੀਤਾ ਤੁਹਾਡੇ ਕੋਲ ਆਪ ਗਿਆ ਆ ਤਾਂ ਬਜਟ ਦੇ ਸੀ ਰੀਜ਼ਨ ਉਹਨਾਂ ਦੇ ਫੈਮਲੀ ਡਿਸਪਿਊਟਸ ਜਾਂ ਕੋਈ ਫੈਮਲੀ ਰੀਜ਼ਨ ਸੀਗੇ ਉਹਦੀ ਫੈਮਲੀ ਜਿਹੜੀ ਉਸ ਚ ਦੋ ਬੇਟੀਆਂ ਨੇ ਵਾਈਫ ਆ ਉਹ ਚਲੇ ਗਈ ਸੀਗੀ ਆਪਣੇ ਪੇਕੇ ਪਰਿਵਾਰ ਚ ਇਸ ਕਰਕੇ ਥੋੜਾ ਸੀਗਾ ਇਹ ਇਹ ਪਰਿਵਾਰ ਦਾ ਜਾਨ ਲੈ ਕੋਈ ਨਸ਼ਗੰਦੀ ਸੀਗਾ ਨਸ਼ਾ ਪਿੰਣ ਦਾ ਜਾਨ ਮਿਲਦਾ ਨਹੀਂ ਜੀ ਇਹੋ ਜਿਹਾ ਕੋਈ ਨਹੀਂ ਸਾਨੂੰ ਉਹਨਾਂ ਨੇ ਅਜੇ ਤੱਕ ਇਹ ਲਾਲ ਦੱਸਿਆ ਕੋਈ ਇਹੋ ਜਿਹੀ ਗੱਲ ਨਹੀਂ ਹੈ ਲੇਕਿਨ ਉਹ ਥੋੜਾ ਸੀਗਾ ਸਟ्रेस ਦੇ ਵਿੱਚ ਕਿਉਂਕਿ ਉਹਦੀ ਫੈਮਿਲੀ ਜਿਹੜੀ ਸੀਗੀ ਉਹ ਚਲੇ ਗਈ ਸੀਗੀ ਵਾਈਫ ਔਰ ਦੋ ਬੇਟੀਆਂ ਸੀਗੀਆਂ ਜਿਹਦੇ ਕਰਕੇ ਅੰਦਰ ਸਟ्रेस ਸੀਗਾ ਨਸ਼ਾ ਛਡਾ ਉਹ ਕੇਂਦਰ ਜੀ ਛੱਡਿਆ ਗਿਆ ਸੀਗਾ ਫਿਰ ਵੀ ਆ ਕੇ ਫਿਰ ਨਸ਼ਾ ਦੇਖੋ ਉਹਦੇ ਬਾਰੇ ਸਾਡੇ ਕੋਲ ਅਜੇ ਕੋਈ ਸਹਿ ਨਹੀਂ ਕੋਈ ਖੁਸ਼ੀ ਗੱਲ ਨੋਟਿਸੇ ਨਹੀਂ ਆਈ ਔਰ ਇਹ ਸੀਗਾ ਥੋੜਾ ਇਹ ਮੈਂਟਲੀ ਥੋੜਾ ਸਟ्रेस 'ਚ ਸੀਗਾ ਜਸਟ ਬਿਕੋਜ਼ ਇਹਨਾਂ ਦੀ ਜਿਹੜੀ ਵਾਈਫਾ ਦੋ ਬੇਟੀਆਂ ਨੇ ਇਕੱਲੀਆਂ ਉਹਦੇ ਕਰਕੇ ਥੋੜਾ ਸਟ्रेस 'ਚ ਰਹਿੰਦਾ ਇਹ ਉਹ ਚਲੇ ਗਿਆ ਉਹ ਹੁਣ ਕਸਟਡੀਜ਼ ਆ ਡੀਮ ਕੋਲ ਹਾਂਜੀ ਕਾਡੀ ਕਸਟਡੀ ਚ ਜੀ ਫੈਮਿਲੀ ਜਿਹੜੀ ਸੀਗੀ ਉਹ ਚਲੇ ਗਈ ਸੀਗੀ ਵਾਈਫ ਔਰ ਦੋ ਬੇਟੀਆਂ ਸੀਗੀਆਂ ਜਿਹਦੇ ਕਰਕੇ ਅੰਦਰ ਸਟ्रेस ਸੀਗਾ ਉਹ ਨਸ਼ਾ ਛੱਡ ਉਹ ਕੇਂਦਰ ਚ ਵੀ ਛੱਡਿਆ ਗਿਆ ਸੀਗਾ ਫਿਰ ਵੀ ਆ ਕੇ ਪੀਣਾ ਨਸ਼ਾ ਦੇਖੋ ਉਹਦੇ ਬਾਰੇ ਸਾਡੇ ਕੋਲ ਅਜੇ ਕੋਈ ਸਹਿ ਨਹੀਂ ਕੋਈ ਅਜਿਹੀ ਗੱਲ ਨੋਟਿਸ 'ਚ ਨਹੀਂ ਆਈ ਔਰ ਇਹ ਸੀਗਾ ਥੋੜਾ ਇਹ ਮੈਂਟਲੀ ਥੋੜਾ ਸਟ्रेस 'ਚ ਸੀਗਾ ਜਸਟ ਬਿਕੋਜ਼ ਇਹਨਾਂ ਦੀ ਜਿਹੜੀ ਵਾਈਫ ਆ ਦੋ ਬੇਟੀਆਂ ਇਹਨੇ ਇਕੱਲੀਆਂ ਉਹਦੇ ਕਰਕੇ ਥੋੜਾ ਸਟ्रेस 'ਚ ਰਹਿੰਦਾ ਇਹ ਉਹ ਚਲੇ ਗਿਆ ਲੋ ਹੁਣ ਕਸਟਡੀਜ਼ ਆ ਦੀ ਹਾਂਜੀ ਤੁਹਾਡੀ ਕਸਟਡੀ ਜੋ ਜੀ